ਹੁਣ ਬੋਲ।
ਸੋਹੀਆਂ ਤੋਂ ਆਇਆ ਮੈਂ, ਇਹ ਮੁੰਡੇ ਮੈਨੂੰ ਮੁੰਡੇ ਲਿਆਏ ਮੈਨੂੰ ਨਾਲ ਏਦਾਂ।
ਉੱਚੀ ਬੋਲ, ਉੱਚੀ ਬੋਲ। ਅੱਛਾ।
ਤੇ ਛੋੜ ਕੇ ਚਲੇ ਗਏ ਇਕੱਲੇ ਨੂੰ।
ਕਿੱਦਣ ਦੇ ਇੱਥੇ ਘੁੰਮਦਿਆਂ ਨੂੰ?
ਪੰਜ ਦਿਨ ਹੋ ਗਏ।
ਪੰਜ ਦਿਨ ਹੋ ਗਏ ਤੈਨੂੰ?
ਪੈਸਾ ਧੇਲਾ ਦੇ ਗਏ ਕੋਈ ਕਿ ਨਹੀਂ?
ਆਧਾਰ ਕਾਰਡ, ਮੋਬਾਈਲ ਨੰਬਰ ਕੋਈ ਨਹੀਂ ਹੈਗਾ ਤੇਰੇ ਕੋਲੇ? ਵੀਰ ਜੀ, ਆ ਗੁਜਰਾਤ ਦੇ ਵਿੱਚ ਆਇਆ ਵਾ ਮੁੰਡਾ ਦਹੇਜ, ਬੜੂਚ ਲਾਗੇ ਪੈਂਦਾ, ਡਿਸਟ੍ਰਿਕਟ ਦਹੇਜ ਨੂੰ ਪੈਂਦਾ ਵਾ ਬੜੂਚ, ਤੇ ਮੁੰਡਾ ਇੱਥੇ ਆਇਆ ਵਾ ਦਸੂਏ, ਦਸੂਏ ਦਾ ਵਾ, ਅੰਮ੍ਰਿਤਸਰ ਲਾ
ਸੋਹੀਆਂ ਦਾ।
ਸੋਹੀਆਂ ਦਾ ਯਾਰ।
ਸੋਹੀਆਂ ਦਾ ਪੈਂਦਾ ਵਾ ਅੰਮ੍ਰਿਤਸਰ ਲਾਗੇ।
ਵੱਡੀਆਂ ਸੋਹੀਆਂ।
ਬਾਪੂ ਦਾ ਨਾਂ ਕੀ ਆ?
ਵੱਡੀਆਂ ਸੋਹੀਆਂ ਦਾ।
ਸਾਹਿਬ ਸਿੰਘ।
ਤੇ ਮਾਤਾ ਦਾ?
ਬਾਪੂ ਦਾ ਨਾਂ ਹੈਗਾ ਜੋ ਸਾਹਿਬ ਸਿੰਘ।
ਮਾਂ ਦਾ ਹੈਗਾ ਨਾਮ ਮੇਰੀ ਦਾ ਕੀ ਨਾਮ?
ਮਾਂ ਦਾ ਨਾਂ ਦਾ ਨਹੀਂ ਪਤਾ? ਭਰਾ ਦਾ ਕਿਸੇ ਦਾ?
ਭਰਾ ਨਹੀਂ ਮੇਰਾ ਹੈਗਾ, ਭੈਣਾਂ ਦੋ, ਇੱਕ ਕੁੰਦੀ ਨਹੀਂ ਹੈ, ਬੋਲਦੀ ਨਹੀਂ ਹੈ, ਵੱਡੀ ਮੇਰੀ।
ਅੱਛਾ।
ਹਾਂ, ਤੇ ਇੱਕ ਛੋਟੀ ਹੈ।
ਛੋਟੀ ਆ।
ਹਾਂ, ਤੇ ਚਾਚੇ ਦੋ।
ਚਾਚੇ ਦਾ ਨਾਂ ਕੀ ਆ?
ਹੀਰਾ।
ਹੀਰਾ ਸਿੰਘ। ਚਾਚੇ ਦੇ ਮੁੰਡੇ ਦਾ ਨਾਂ ਦਾ ਪਤਾ?
ਚਾਚੇ ਦਾ ਮੁੰਡਾ ਤੇ ਨਿਗਾਹ।
ਪਿੰਡ ਹੀ ਰਹਿੰਦੇ ਆ?
ਪਿੰਡ ਹੀ ਰਹਿੰਦੇ ਆ।
ਪਿੰਡੀ।
ਤੇ ਵੀਰ ਜੀ, ਜਿਹੜਾ ਵੀ ਹੈਗਾ ਪਛਾਣ ਲਿਓ।
ਸੋਹੀਆਂ ਦਾ ਉਹਨਾਂ ਕਾ ਕੋਈ ਵੀ ਜੇ ਕੋਈ ਬੰਦਾ
ਆਹੋ, ਤੇ ਆ ਨੰਬਰ ਸੈਂਡ ਕਰ ਦਿੰਨੇ ਨਾਲ, ਇਹ ਨੰਬਰ ਤੇ ਸਾਨੂੰ ਫੋਨ ਕਰ ਲਿਓ।